ਬਾਣੀ ਦੇ ਪਾਠ ਨਾਲ ਅਗਰ ਰਸਨਾ ਚੱਲ ਪਵੇ, ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦੇਵੇ ਤੇ ਹਿਰਦੇ 'ਚ ਯਾਦ ਵੀ ਚੱਲ ਪਵੇ, ਤਾਂ ਸਮਝ ਲਓ ਸਤਸੰਗ ਦਾ ਫਲ ਮਿਲ ਗਿਆ, ਕੀਤੀ ਹੋਈ ਸੇਵਾ ਦਾ ਫਲ ਮਿਲ ਗਿਆ, ਕੀਤੇ ਹੋਏ ਦਾਨ ਦਾ ਫਲ ਮਿਲ ਗਿਆ। ਜੋ ਅੱਜ ਤੱਕ ਬੀਜ ਬੋਇਆ ਸੀ ਉਹ ਫਲੀਭੂਤ ਹੋ ਗਿਆ। ਤੇ ਜੇ ਅਗਰ ਇਸ ਤਰ੍ਹਾਂ ਜ਼ਬਾਨ ਨਹੀਂ ਚਲੀ ਵਾਹਿਗੁਰੂ ਵਾਹਿਗੁਰੂ ਤੇ ਅੰਦਰ ਯਾਦ ਵੀ ਨਹੀਂ ਚਲੀ, ਤਾਂ ਸਮਝ ਲਓ ਜੋ ਬੋਇਆ ਹੈ ਅਜੇ ਫਲ ਤੱਕ ਨਹੀਂ ਅਪੜਿਆ। ਇਹ ਬੋਇਆ ਹੋਇਆ ਹੋ ਸਕਦਾ ਕਿਸੇ ਦਾ ਅਜੇ ਬੂਟਾ ਹੀ ਬਣਿਆ ਹੋਵੇ, ਛੋਟੇ ਛੋਟੇ ਪੱਤੇ ਹੀ ਨਿਕਲੇ ਹੋਣ, ਸ਼ਾਖਾਂ ਆਈਆਂ, ਕਿਸੇ ਦਾ ਇਹ ਬੂਟਾ ਫੁੱਲਾਂ ਤੱਕ ਪਹੁੰਚ ਗਿਆ ਹੋਵੇ। ਕੋਈ ਵਿਰਲੇ ਐਸੇ ਵੀ ਹੁੰਦੇ ਜੋ ਫਲ ਤੱਕ ਅਪੜ ਜਾਂਦੇ ਨੇ, ਉਹਨਾਂ ਦੇ ਅੰਦਰ ਯਾਦ ਹੀ ਚੱਲ ਪੈਂਦੀ ਹੈ, ਉਹਨਾਂ ਦੀ ਰਸਨਾ ਹੀ ਚੱਲਦੀ ਰਹਿੰਦੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ, ਔਰ ਉਹਨਾਂ ਦੇ ਅੰਦਰ ਯਾਦ ਚੱਲ ਪੈਂਦੀ ਹੈ। ਮੈਂ ਬੜੇ ਬੜੇ ਗ੍ਰੰਥ ਪੜ੍ਹੇ, ਬੜੀ ਸਾਧਨਾ ਕੀਤੀ, ਇੱਕ ਰਾਜ਼ ਮੇਰੇ ਹੱਥੇ ਨਹੀਂ ਆਇਆ। ਅੱਜ ਤੇਰੀ ਇਸ ਘਟਨਾ ਤੋਂ ਮੇਰੇ ਹੱਥੇ ਇੱਕ ਰਾਜ਼ ਆ ਗਿਆ ਕਿ ਸਮੁੰਦਰ ਤੇ ਪਿਆਲੇ ਵਿੱਚ ਨਹੀਂ ਆਏਗਾ, ਪਿਆਲਾ ਸਮੁੰਦਰ ਦੇ ਵਿੱਚ ਆ ਸਕਦਾ ਹੈ। ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ, ਪਰ ਮੈਂ ਸਾਰੇ ਦਾ ਸਾਰਾ ਉਹਦੇ ਚ ਲੀਨ ਹੋ ਸਕਦਾ। ਸਮਝ ਆ ਗਈ। ਕੋਈ ਅਗਰ ਕਹਿ ਦੇਵੇ ਇਹ ਸਾਰੇ ਦਾ ਸਾਰਾ ਸੂਰਜ ਮੇਰੇ ਘਰ ਦੇ ਕਮਰੇ 'ਚ, ਮੇਰੇ ਡਰਾਇੰਗ ਰੂਮ ਦੇ 'ਚ ਆਵੇ ਜਿੱਥੇ ਮੈਂ ਬੈਠਾ, ਔਰ ਮੇਰੇ ਨਾਲ ਸੋਫੇ ਤੇ ਬੈਠੇ, ਇਹ ਸੂਰਜ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਇਹ ਸੂਰਜ ਤੇਰੇ ਕਮਰੇ 'ਚ ਕਿਸ ਤਰ੍ਹਾਂ ਆਵੇਗਾ, ਕਿਵੇਂ ਆਵੇਗਾ? ਤੇਰਾ ਕਮਰਾ ਰਹਿ ਵੀ ਸਕੇਗਾ? ਜੋ ਨੇੜੇ ਆਇਆ ਤੂੰ ਰਹਿ ਵੀ ਸਕੇਗਾ? ਉਹਦੀ ਕਿਰਨ ਆ ਸਕਦੀ ਹੈ, ਉਸ ਦਾ ਨੂਰ ਆ ਸਕਦਾ ਹੈ, ਉਸ ਦਾ ਚਾਨਣਾ ਆ ਸਕਦਾ ਹੈ। ਸਾਰੇ ਦਾ ਸਾਰਾ ਸੂਰਜ ਤੇਰੇ ਘਰ ਵਿੱਚ ਨਹੀਂ ਆ ਸਕਦਾ। ਪਰਮਾਤਮਾ ਦਾ ਚਾਨਣਾ ਤੇਰੇ ਅੰਦਰ ਪ੍ਰਗਟ ਹੋ ਸਕਦਾ ਹੈ, ਸਾਰੇ ਦਾ ਸਾਰਾ ਪਰਮਾਤਮਾ ਤੇਰੇ ਹਿਰਦੇ 'ਚ ਕਿਸ ਤਰ੍ਹਾਂ ਪ੍ਰਗਟ ਹੋਵੇਗਾ? ਸੂਰਜ ਆਪਣਾ ਨੂਰ ਘਰ ਤੱਕ ਪਹੁੰਚਾਉਂਦਾ ਹੈ ਕਿਰਨਾਂ ਦੇ ਰਾਹੀਂ, ਪਰਮਾਤਮਾ ਆਪਣਾ ਪ੍ਰਕਾਸ਼ ਹਿਰਦੇ ਤੱਕ ਪਹੁੰਚਾਉਂਦਾ ਹੈ ਗੁਣਾਂ ਦੇ ਰਾਹੀਂ। ਗੁਣ ਪਰਮਾਤਮਾ ਰੂਪੀ ਸੂਰਜ ਦੀ ਕਿਰਨ ਹੈ, ਔਰ ਗੁਣਾਂ ਤੋਂ ਹੀ ਪਤਾ ਚਲੇ ਬੱਗਾ ਇਹ ਬੰਦਾ ਧਾਰਮਿਕ ਹੈ ਕਿ ਨਹੀਂ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਭਗਤੀ ਤੇ ਗੁਣਾਂ ਤੇ ਖੜੀ ਹੈ, ਤੇ ਗੁਣ ਤੇ ਪ੍ਰਭੂ ਸਾਰੇ ਦੇ ਸਾਰੇ ਤੇਰੇ। ਤੋ ਮੈਂ ਇਸ ਤਰ੍ਹਾਂ ਇੱਕ ਇੰਜ ਆਖਿਆ ਗਿਆ ਅਗਮ ਅਗੋਚਰ, ਇੰਦਰੀਆਂ ਦੀ ਪਹੁੰਚ ਤੋਂ ਪਰੇ, ਮਨ ਦੀ ਸੋਚ ਤੋਂ ਪਰੇ, ਤੂੰ ਪਰੇ ਹੀ ਹੈ। ਇੱਕ ਤੇ ਇਹ ਦੂਰੀ, ਦੂਸਰੀ ਦੂਰੀ ਜ਼ਮੀਨ ਦੀ ਮੰਨੀ ਗਈ ਹੈ। ਤੂੰ ਕਿਧਰੇ ਸੱਤਵੇਂ ਆਸਮਾਨ ਤੇ ਰਹਿਣਾ ਹੈ, ਕਿਧਰੇ ਸੱਤਵੇਂ ਪਾਤਾਲ ਦੇ ਚ ਰਹਿਣਾ ਹੈ। ਹਿਮਾਲਿਆ ਪਰਬਤ ਦੀ ਸਭ ਤੋਂ ਉੱਚੀ ਚੋਟੀ, ਤੂੰ ਕੈਲਾਸ਼ ਪਰਬਤ ਤੇ ਰਹਿਣਾ ਹੈ, ਤੂੰ ਇੱਥੇ ਨਹੀਂ ਹੈ। ਦੋ ਤਰ੍ਹਾਂ ਦੀਆਂ ਦੂਰੀਆਂ। ਰਵਿਦਾਸ ਕਹਿੰਦੇ ਨੇ, ਜਿਤਨਾ ਇਹ ਹੱਥ ਤਨ ਤੋਂ ਦੂਰ ਜਾ ਸਕਦਾ, ਤੂੰ ਤੇ ਇਤਨਾ ਵੀ ਦੂਰ ਨਹੀਂ ਹੈ। ਕਹੇ ਰਵਿਦਾਸ ਹਾਥ ਪੇ ਨੇਰੇ, ਸਹਜੇ ਹੋਏ ਸੋ ਹੋਈ। ਤੂੰ ਤੇ ਇਸ ਹੱਥ ਨਾਲੋਂ ਵੀ ਨੇੜੇ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਜ਼ਾਹਿਦ ਫਿਦਾਏ ਖਾਨਕਾਹ, ਹਰ ਕੁਜਾ ਜਾਮੇ ਮੁਹੱਬਤ ਦੀਦਾ ਸਰਸ਼ਾਰ ਅਸਤ। ਇਕਾਗਰਤਾ ਬਖਸ਼ਣੀ। ਭਾਈ ਸਾਹਿਬ ਕਹਿੰਦੇ ਨੇ, ਐ ਖੁਦਾ, ਮੁਸਲਮਾਨ ਤੈਨੂੰ ਲੱਭਦਾ ਹੈ ਖਾਨੇ ਕਾਬੇ ਦੇ ਵਿੱਚ। ਖਾਨੇ ਕਾਬੇ ਨੂੰ ਜੋ ਜੱਦੇ ਦੇ ਵਿੱਚ ਹੈ, ਸਾਊਦੀ ਅਰਬ ਦੇ ਵਿੱਚ, ਜਿਹਨੂੰ ਮੱਕਾ ਮਦੀਨਾ ਕਰਕੇ ਕਹਿੰਦੇ ਨੇ। ਮਦੀਨਾ ਵੀ ਇੱਕ ਸ਼ਹਿਰ ਹੈ, ਉੱਥੇ ਮੁਹੰਮਦ ਸਾਹਿਬ ਦੀ ਕਬਰ ਹੈ। ਔਰ ਦੂਸਰਾ ਜੱਦੇ ਵਿੱਚ ਜੋ ਮੱਕਾ ਹੈ, ਉਹਨੂੰ ਖਾਨਾ ਖੁਦਾ ਕਹਿੰਦੇ ਨੇ, ਖੁਦਾ ਦਾ ਘਰ, ਖਾਨਾ ਖੁਦਾ, ਖਾਨਾ ਖੁਦਾ, ਖੁਦਾ ਦਾ ਘਰ। ਭਾਈ ਸਾਹਿਬ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਬ੍ਰਾਹਮਣ ਤੇਰੀ ਤਲਾਸ਼ ਕਰਦਾ ਹੈ ਮੂਰਤੀਆਂ ਦੇ ਚੋਂ, ਮੰਦਰ ਦੇ ਚੋਂ। ਜ਼ਾਹਿਦ ਤੇਰੀ ਖੋਜ ਕਰਦਾ ਹੈ ਖਾਨਾ ਖੁਦਾ ਦੇ ਚੋਂ, ਮੱਕੇ ਦੇ ਚੋਂ। ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਜ਼ਾਹਿਦ ਫਿਦਾਏ ਖਾਨਕਾਹ, ਹਰ ਕੁਜਾ ਜਾਮੇ ਮੁਹੱਬਤ ਦੀਦਾ ਸਰਸ਼ਾਰ ਅਸਤ। ਪਰ ਮੈਂ ਤੇ ਜਿੱਧਰ ਵੀ ਦੇਖਦਾ ਤੂੰ ਹੀ ਤੂੰ ਹੈ। ਚਾਹੇ ਮਸਜਿਦ ਹੈ ਤੂੰ ਹੈ, ਮੰਦਰ ਹੈ ਤੂੰ ਹੈ, ਮੈਂ ਤੇ ਜਿੱਧਰ ਵੀ ਦੇਖਦਾ ਤੂੰ ਹੀ ਤੂੰ ਹੈ। ਮੰਦਰ ਵਿੱਚ ਜਾਣ ਵਾਲੇ ਨੂੰ ਮਸਜਿਦ ਵਿੱਚ ਨਹੀਂ ਦਿਖਾਈ ਦਿੰਦਾ, ਮਸਜਿਦ ਵਿੱਚ ਜਾਣ ਵਾਲੇ ਨੂੰ ਮੰਦਰ ਵਿੱਚ ਨਹੀਂ ਦਿਖਾਈ ਦਿੰਦਾ। ਇਹੀ ਤੇ ਕਾਰਨ ਹੈ, ਬਾਬਰ ਦੇ ਕੋਲ ਸਤਾ ਸੀ, ਉਸਨੇ ਮੰਦਰ ਗਿਰਾ ਦਿੱਤੇ। ਅੱਜ ਦੋ ਕੇ ਹਿੰਦੂਆਂ ਕੋਲ ਤਾਕਤ ਆਈ, ਉਹਨਾਂ ਨੇ ਮਸਜਿਦ ਗਿਰਾ ਦਿੱਤੀ। ਕੋਈ ਮੰਦਰ ਗਿਰਾ ਦਿੰਦਾ ਹੈ, ਕੋਈ ਮਸਜਿਦ ਗਿਰਾ ਦਿੰਦਾ ਹੈ। ਭਾਈ ਸਾਹਿਬ ਕਹਿੰਦੇ, ਮੈਂ ਤੇ ਜਿੱਧਰ ਦੇਖਦਾ ਤੂੰ ਹੀ ਤੂੰ, ਹਰ ਪਾਸੇ ਹੀ ਤੂੰ।
ਤੈਥੋਂ ਖਾਲੀ ਕੋਈ ਥਾਂ ਨਹੀਂ। ਫਰੀਦ ਵੀ ਕਹਿੰਦੇ ਨੇ, ਫਰੀਦਾ ਖਾਲਕ ਖਲਕ ਖਲਕ ਵਸੇ ਰਬ ਮਾਏ, ਇਹ ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾ ਹੈ। ਤੂੰ ਤੇ ਬਹੁਤ ਨੇੜੇ ਖਲਕਤ ਦੇ ਚ ਵਸਿਆ ਹੈ। ਤੇ ਜੋ ਕਹਿੰਦਾ ਪ੍ਰਮਾਤਮਾ ਬਹੁਤ ਦੂਰ ਹੈ, ਇਸ ਦਾ ਮਤਲਬ ਹੈ ਗੁਣਾਂ ਤੋਂ ਬਹੁਤ ਦੂਰ ਹੈ। ਔਰ ਜੋ ਗੁਣਾਂ ਤੋਂ ਦੂਰ ਹੈ ਔਗਣਾਂ ਦੇ ਨੇੜੇ ਹੈ। ਜੋ ਆਨੰਦ ਤੋਂ ਦੂਰ ਹੈ ਦੁੱਖਾਂ ਦੇ ਨੇੜੇ ਹੈ। ਜੋ ਪ੍ਰਕਾਸ਼ ਤੋਂ ਦੂਰ ਹੈ ਅੰਧੇਰੇ ਦੇ ਨੇੜੇ ਹੈ। ਗੱਲ ਤੇ ਸਪਸ਼ਟ ਹੋਵੇਗੀ, ਕੁਛ ਨਾ ਕੁਛ ਤੇ ਹੈ। ਗਾਵੇ ਕੋ ਜਾਪੈ ਦਿਸੇ ਦੂਰ, ਗਾਵੇ ਕੋ ਵੇਖੈ ਆਦਰਾਂ ਦੂਰ। ਹੁਣ ਮੈਂ ਅਰਜ਼ ਕਰਾਂ, ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ? ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਜਾਂਦੀ ਹੈ। ਦੂਰ ਕਿਸ ਨੂੰ ਮਹਿਸੂਸ ਹੁੰਦਾ ਹੈ ਤੇ ਨੇੜੇ ਕਿਸ ਨੂੰ ਪ੍ਰਤੀਤ ਹੁੰਦਾ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਮੋਹ ਮੋਹਿਆ ਜਾਣੇ ਦੂਰ ਹੈ, ਕਹੋ ਨਾਨਕ ਸਦਾ ਹਜ਼ੂਰ ਹੈ। ਮੋਹ ਮੋਹਿਆ ਜਾਣੇ ਦੂਰ ਹੈ। ਸੰਸਾਰ ਦੇ ਮੋਹ ਦਾ ਗਰਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਨਿਰੰਕਾਰ ਦੂਰ ਹੈ, ਦੂਰ ਹੈ। ਤਨ ਦੇ ਮੋਹ ਵਿੱਚ ਫਸਿਆ ਹੋਇਆ ਮਨੁੱਖ ਕਹਿ ਦਿੰਦਾ ਆਤਮਾ ਦੂਰ ਹੈ, ਦੂਰ ਹੈ, ਦੂਰ ਹੈ। ਧਨ ਦੀ ਪਕੜ ਦੇ ਵਿੱਚ ਫਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਧਰਮ ਦੂਰ ਹੈ, ਦੂਰ ਹੈ, ਦੂਰ ਹੈ। ਪਦਾਰਥਾਂ ਦੇ ਦਲਦਲ ਵਿੱਚ ਫਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਪ੍ਰਮਾਤਮਾ ਦੂਰ ਹੈ, ਦੂਰ ਹੈ। ਜੋ ਪ੍ਰਮਾਤਮਾ ਤੋਂ ਦੂਰ ਹੈ, ਕੁਦਰਤੀ ਗੱਲ ਹੈ, ਪਦਾਰਥਾਂ ਦੇ ਨੇੜੇ ਹੈ। ਔਰ ਜੋ ਨਿਰੰਕਾਰ ਤੋਂ ਦੂਰ ਹੈ, ਗੱਲ ਸਪਸ਼ਟ ਹੈ, ਸੰਸਾਰ ਦੇ ਨੇੜੇ ਹੈ। ਉਹਦੀ ਦੁਨੀਆ ਵਿੱਚ ਨਿਰੰਕਾਰ ਨਹੀਂ, ਸੰਸਾਰ ਹੀ ਸੰਸਾਰ ਹੈ। ਭਗਤ ਦੀ ਦੁਨੀਆ 'ਚ ਸੰਸਾਰ ਨਹੀਂ ਹੈ, ਨਿਰੰਕਾਰ ਹੀ ਨਿਰੰਕਾਰ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇੱਕ ਨੂੰ ਗੋਬਿੰਦ ਤੋਂ ਬਿਨਾਂ ਹੋਰ ਕੁਝ ਦਿਖਾਈ ਨਹੀਂ ਦਿੰਦਾ। ਦੂਰ ਕਿਸ ਨੂੰ ਪ੍ਰਤੀਤ ਆਉਂਦਾ ਹੈ, ਨੇੜੇ ਕਿਸ ਨੂੰ ਪ੍ਰਤੀਤ ਆਉਂਦਾ ਹੈ? ਮੋਹ ਮੋਇਆ ਜਾਣੇ ਦੂਰ ਹੈ, ਕਹੋ ਨਾਨਕ ਸਦਾ ਹਜੂਰ ਹੈ। ਮੇਰਾ ਹਰ ਬੋਲ ਤੇਰੇ ਕੰਨਾਂ ਦੇ ਵਿੱਚ ਹੈ, ਮੇਰਾ ਹਰ ਕਰਮ ਤੇਰੀ ਤੱਕਣੀ ਦੇ ਥੱਲੇ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਜੋ ਸਰਵ ਵਿਆਪਕ ਹੈ ਉਸ ਤੋਂ ਅਸੀਂ ਦੂਰ ਕਿਸ ਤਰ੍ਹਾਂ ਹੋ ਸਕਦੇ ਹਾਂ? ਉਸ ਤੋਂ ਦੂਰ ਕਿਸ ਤਰ੍ਹਾਂ ਹੋ ਸਕਦਾ ਹੈ? ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਇਹ ਦੂਰੀ ਹਿਰਦੇ ਦੀ ਦੂਰੀ ਹੈ, ਜ਼ਮੀਨ ਦੀ ਦੂਰੀ ਨਹੀਂ ਹੈ, ਉਹ ਤੇ ਵਿਆਪਕ ਹੈ।
ਦੂਰੀ ਹੈ, ਹਿਰਦੇ ਦੀ ਦੂਰੀ। ਜੈਸੇ ਮੇਰੇ ਜੇਬ ਦੇ ਵਿੱਚ ਹੀਰਾ ਹੋਵੇ ਪਰ ਮੇਰੇ ਚੇਤੇ ਚ ਨਾ ਹੋਵੇ, ਮੇਰੀ ਯਾਦ ਦੇ ਚ ਨਾ ਹੋਵੇ, ਤੇ ਦੂਰ ਹੈ, ਗੱਲ ਖਤਮ। ਉਹਦੇ ਨਾਲ ਕੋਈ ਸੰਬੰਧ ਹੀ ਨਹੀਂ, ਉਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ, ਮੈਂ ਭੁੱਲ ਗਿਆ, ਮੇਰੇ ਚੇਤੇ ਚ ਨਹੀਂ। ਰਿਸ਼ਤਾ ਉਸ ਨਾਲ ਜੁੜਦਾ ਹੈ ਜੋ ਚੇਤੇ ਦੇ ਚ ਹੈ, ਔਰ ਉਸ ਨਾਲ ਟੁੱਟ ਜਾਂਦਾ ਹੈ ਜੋ ਭੁੱਲ ਜਾਂਦਾ ਹੈ। ਪਰਮਾਤਮਾ ਦੇ ਚਿੱਤ ਦੇ ਚੋਂ ਵੀ ਕੋਈ ਸੂਰਜ ਤੇ ਨਿਕਲ ਗਿਆ ਹੋਵੇਗਾ। ਕਿਆ ਸਾਰੇ ਸੂਰਜ ਉਸ ਦੀ ਯਾਦ ਦੇ ਚ ਨੇ? ਵਿਗਿਆਨ ਕਹਿ ਰਿਹਾ ਹੈ ਕਿ ਸਾਡੀ ਸਮਝ ਤੇ ਪਕੜ ਦੇ ਚ ਅਜੇ ਕੋਈ 50 ਅਰਬ ਸੂਰਜ ਆਏ ਨੇ, ਇਸ ਸੂਰਜ ਤੋਂ ਵੱਡੇ ਵੱਡੇ, ਔਰ ਪਸਾਰਾ ਹੋਰ ਬੜਾ ਹੈ ਜੋ ਪਕੜ ਦੇ ਚ ਨਹੀਂ ਆ ਰਿਹਾ, ਦ੍ਰਿਸ਼ਟੀ ਦੇ ਚ ਨਹੀਂ ਆ ਰਿਹਾ। ਮੈਂ ਅਰਜ਼ ਕਰਾਂ, ਬਹੁਤ ਲੰਬਾ ਚੌੜਾ ਪਸਾਰਾ ਹੈ ਤੇ ਕਿਸੇ ਸੂਰਜ ਨੂੰ ਪ੍ਰਮਾਤਮਾ ਵੀ ਭੁੱਲ ਗਿਆ ਹੋਵੇਗਾ, ਕਿਸੇ ਪ੍ਰਿਥਵੀ ਨੂੰ, ਕਿਸੇ ਦਰਿਆ ਨੂੰ, ਕਿਸੇ ਪਹਾੜ ਨੂੰ, ਕਿਸੇ ਪਸ਼ੂ ਨੂੰ, ਕਿਸੇ ਮਨੁੱਖ ਨੂੰ। ਆਖਰ ਕੁਛ ਤੇ ਪ੍ਰਮਾਤਮਾ ਦੇ ਚੇਤੇ 'ਚ ਵੀ ਨਿਕਲ ਗਿਆ ਹੋਵੇਗਾ, ਯਾਦ 'ਚੋਂ ਨਿਕਲ ਗਿਆ ਹੋਵੇਗਾ। ਸਭ ਕੁਝ ਉਸ ਦੀ ਯਾਦ ਵਿੱਚ ਥੋੜ੍ਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਸਭ ਕੁਝ ਉਸਦੇ ਚੇਤੇ 'ਚ ਹੈ, ਸਭ ਕੁਝ ਉਸਦੀ ਯਾਦ ਦੇ 'ਚ ਹੈ। ਐਸਾ ਕੁਝ ਵੀ ਨਹੀਂ ਜੋ ਉਸਦੇ ਚੇਤੇ 'ਚ ਨਹੀਂ ਹੈ। ਸਾਡੀ ਯਾਦ ਵਿੱਚ ਉਹ ਨਹੀਂ ਹੈ। ਉਸਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ ਹੋਇਆ ਹੈ। ਇਹ ਕਥਾ ਕੀਰਤਨ ਔਰ ਵਾਹਿਗੁਰੂ ਵਾਹਿਗੁਰੂ ਦਾ ਜਪ ਇਸ ਵਾਸਤੇ ਕਿ ਉਸਦੀ ਯਾਦ ਚੱਲ ਪਵੇ। ਇਹ ਸੇਵਾ, ਇਹ ਸਿਮਰਨ, ਇਹ ਲੰਗਰ, ਇਹ ਪੰਗਤ, ਇਹ ਸੰਗਤ, ਇਹ ਸਭ ਇਸ ਵਾਸਤੇ ਹੈ ਕਿਸੇ ਵੀ ਬਹਾਨੇ ਉਸਦੀ ਯਾਦ ਚੱਲ ਪਏ। ਸੇਵਾ ਕਰਦਿਆਂ ਹੋਇਆਂ ਖਿਆਲ ਆ ਜਾਏ, ਮਨੁੱਖਾਂ ਦੀ ਸੇਵਾ ਨਹੀਂ ਕਰ ਰਹੇ, ਗੁਰੂ ਦੀ ਕਰ ਰਹੇ ਹਾਂ, ਇਹ ਪ੍ਰਭੂ ਦੀ ਕਰ ਰਹੇ ਹਾਂ। ਇਹ ਕਿਸੇ ਮਨੁੱਖ ਨੂੰ ਪ੍ਰਸ਼ਾਦੇ ਨਹੀਂ ਖਿਲਾ ਰਹੇ, ਇਹ ਗੁਰੂ ਤੈਨੂੰ ਖਿਲਾ ਰਹੇ ਹਾਂ, ਇਹ ਪ੍ਰਭੂ ਤੈਨੂੰ ਖਿਲਾ ਰਹੇ ਹਾਂ। ਇਸ ਤਰ੍ਹਾਂ ਦੀ ਭਾਵਨਾ ਪੈਦਾ ਹੋ ਜਾਏ, ਇਸ ਤਰ੍ਹਾਂ ਦਾ ਖਿਆਲ ਆ ਜਾਏ, ਇਸ ਤਰ੍ਹਾਂ ਦੀ ਸੋਚਣੀ ਬਣ ਜਾਏ, ਮਨ ਉਸ ਪਾਸੇ ਚਲਾ ਜਾਏ, ਤੋ ਉਸਦੇ ਚਿੱਤ ਦੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚਿੱਤ ਦੇ ਵਿੱਚ ਉਹ ਨਹੀਂ। ਤੇ ਜੋ ਚਿੱਤ ਦੇ ਵਿੱਚ ਨਹੀਂ, ਤੋ ਗੱਲ ਖਤਮ, ਸੰਬੰਧ ਟੁੱਟ ਗਿਆ। ਉਹ ਤੇ ਵਿਆਪਕ ਹੈ, ਰੋਮ ਰੋਮ ਦੇ ਵਿੱਚ ਉਹ ਹੀ ਹੈ, ਪਰ ਚੇਤੇ 'ਚ ਨਹੀਂ ਹੈ, ਯਾਦ ਦੇ 'ਚ ਨਹੀਂ। ਜੈਸੇ ਕਿ ਮੈਂ ਉਦਾਹਰਣ ਦਿੱਤਾ ਹੈ, ਘਰ ਦੇ 'ਚ ਕੋਈ ਚੀਜ਼ਾਂ ਪਈਆਂ ਹੋਣ ਪਰ ਚੇਤੇ 'ਚ ਨਾ ਹੋਣ, ਰਿਸ਼ਤਾ ਟੁੱਟਿਆ ਰਹਿੰਦਾ ਹੈ।
ਜੇਬ ਦੇ ਵਿੱਚ ਕੋਈ ਵਸਤੂ ਹੋਵੇ ਪਰ ਯਾਦ ਦੇ ਚ ਨਾ ਹੋਵੇ, ਰਿਸ਼ਤਾ ਟੁੱਟਿਆ ਹੋਇਆ। ਦੁਨੀਆ ਭਰ ਦੇ ਪੈਗੰਬਰੀ ਪੁਰਸ਼ਾਂ ਨੇ ਇਹੀ ਆਖਿਆ, ਪਰਮਾਤਮਾ ਦਾ ਸਿਮਰਨ ਕਰਨਾ ਹੈ, ਉਹਨੂੰ ਯਾਦ ਕਰਨਾ ਹੈ। ਸਿਮਰਨ ਦੇ ਅਰਥ ਨੇ ਯਾਦ, ਯਾਦ ਦੇ ਅਰਥ ਨੇ ਸਿਮਰਨ। ਯਾਦ ਇਹਦਾ ਮਤਲਬ ਉਹਨੂੰ ਭੁੱਲ ਗਏ। ਔਰ ਕਿਉਂ ਭੁੱਲੇ ਹਾਂ? ਭੁੱਲ ਜਾਂਦਾ ਹੈ ਉਹ ਜੋ ਓਪਰਾ ਹੈ, ਬੇਗਾਨਾ ਹੈ, ਔਰ ਜੋ ਆਪਣਾ ਹੈ ਬਾਰ-ਬਾਰ ਚੇਤੇ ਆਉਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੋਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇਕ ਰਾਮ ਪਰਾਇਆ। ਸਭ ਆਪਣੇ ਨੇ। ਅਗਰ ਓਪਰਾ ਬੇਗਾਨਾ ਹੈ ਤਾਂ ਪ੍ਰਮਾਤਮਾ। ਜਿਨ੍ਹਾਂ ਦਾ ਸੰਗ ਕਦੀ ਕਦਾਈ ਹੋਵੇ ਉਹ ਆਪਣੇ ਨੇ, ਤੇ ਜਿਹੜਾ ਸਦਾ ਸੰਗ ਹੈ ਉਹ ਬੇਗਾਨਾ, ਉਹ ਆਪਣਾ ਨਹੀਂ ਹੈ। ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਉਹ ਬੇਗਾਨਾ ਹੈ, ਉਹ ਓਪਰਾ ਹੈ। ਤੋ ਮੈਂ ਅਰਜ਼ ਕਰਾਂ, ਜੋ ਓਪਰਾ ਹੈ ਉਹ ਭੁੱਲ ਜਾਂਦਾ ਹੈ, ਜੋ ਆਪਣਾ ਹੈ ਨਹੀਂ ਭੁੱਲਦਾ, ਬਾਰ-ਬਾਰ ਯਾਦ ਆਉਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਅਬ ਮੋਏ RAM ਆਪਣਾ ਕਰ ਜਾਣਿਆ, ਸਹਿਜ ਸੁਭਾਏ ਮਿਲੇ ਮਨ ਮਾਨਿਆ। ਹੁਣ ਮੈਂ RAM ਨੂੰ ਆਪਣਾ ਜਾਣਿਆ, ਉਹ ਮੇਰਾ ਆਪਣਾ ਹੈ, ਔਰ ਜਿਤਨਾ ਉਹ ਮੇਰਾ ਆਪਣਾ ਹੈ ਇਤਨਾ ਹੋਰ ਕੋਈ ਵੀ ਨਹੀਂ। ਜੀਵਨ ਦੇ ਸਾਥ ਹੈ, ਜੀਵਨ ਤੋਂ ਬਾਅਦ ਵੀ ਉਸ ਦਾ ਸਾਥ ਹੈ ਔਰ ਹਮੇਸ਼ਾ ਹੈ। ਉਹ ਮੇਰਾ ਆਪਣਾ ਹੈ, ਮੈਂ ਉਹਨੂੰ ਆਪਣਾ ਕਰਕੇ ਜਾਣਿਆ। ਤੋ ਮੈਂ ਅਰਜ਼ ਕਰਾਂ।